ਡਿਪੂਆਂ 'ਚ ਕਣਕ ਲੋਕਾਂ ਨੂੰ ਨਹੀਂ ਮਿਲਦੀ ਪਈ, ਲੋਕਾਂ ਦੇ ਘਰਾਂ ਦੇ ਕੰਮ ਸੋ ਗਲੀਆਂ ਨਹੀਂ ਉਸਾਰੀ ਨਹੀਂ ਹੋ। ਮੈਡਮ ਹਲਕਾ ਜੀਵਨਜੋਤ ਕੋ ਕੰਮ ਨਹੀਂ ਹੋ ਰਿਹਾ, ਨਾ ਹੀ ਇਹ ਕਰ ਪਾ ਰਹੀ ਹੈ। ਪਹਿਲੀ ਗੱਲ ਤੇ ਆਪਣੇ ਦਫ਼ਤਰ ਤੋਂ ਉੱਠਣ ਤੋਂ ਲਹੇਜ਼ ਕਰਦੀ ਹੈ। ਮੈਡਮ ਜੀਵਨਜੋਤ ਕੌਰ ਵੱਲੋਂ ਮੈਨੂੰ ਦਬਾਅ, ਅਫਸਰਾਂ ਦੇ ਦਬਾਅ ਪਾਏ ਜਾ ਰਿਹਾ ਵੀ ਇਹ ਮੇਰੇ ਖਿਲਾਫ ਬੋਲ ਰਿਹਾ, ਇਹਨੂੰ ਰੋਕੋ, ਇਹ ਤੇ ਪਰਚਾ ਦਰਜ ਕਰੋ। ਨਾਨਕ ਹਸਪੀਟਲ ਦੇ ਵਿੱਚ ਕੁਝ ਪਰਿਵਾਰ ਨੂੰ ਮੈਂ ਰੋਂਦੇ, ਗਰੀਬ ਪਰਿਵਾਰ ਦਾ ਕੋਈ ਮਰ ਗਿਆ, ਉਹਨਾਂ ਨੂੰ ਰੋਂਦੇ ਵੇਖਿਆ, ਮੇਰਾ ਦਿਲ ਟੁੱਟ ਗਿਆ। ਮੈਂ ਉਸ ਤੋਂ ਇਸ ਕਰਕੇ ਮੈਂ ਪਾਰਟੀ ਤੋਂ ਅਲਵਿਦਾ ਕੀਤਾ।
ਅਸੀਂ ਪਹੁੰਚੇ ਹਾਂ ਵੇਰਕਾ ਤੇ ਇੱਥੇ ਜਿਹੜਾ ਮੁਹੱਲਾ ਕਲੀਨਿਕ ਆਮ ਆਦਮੀ ਪਾਰਟੀ ਵੱਲੋਂ ਖੋਲ੍ਹੇ ਗਏ ਸੀ ਲੋਕਾਂ ਦੀ ਸਹੂਲਤ ਲਈ, ਕਿਤੇ ਨਾ ਕਿਤੇ ਇਹ ਜਿਹੜਾ ਮੁੱਦਾ ਵਾ ਥੋੜ੍ਹਾ ਵੇਰਕੇ ਦੇ ਵਿੱਚ ਗੱਲ ਸਾਹਮਣੇ ਆਈ ਸੀ ਕਿ ਇਹ ਪੰਚਾਇਤੀ ਜਗ੍ਹਾ ਤੇ ਬਣਾ ਦਿੱਤੀ ਗਈ ਤੇ ਮੈਂ ਜਿਹੜਾ ਇੱਕ ਪੰਜ ਸੌ ਮੀਟਰ ਦੀ ਗ- ਅ, ਦੂਰੀ ਦੇ ਉੱਤੇ ਕਮਿਊਨਿਟੀ ਹੈਲਥ ਸੈਂਟਰ ਤੋਂ ਇਹ ਜਿਹੜਾ ਮੁਹੱਲਾ ਕਲੀਨਿਕ ਖੋਲ੍ਹ ਦਿੱਤਾ ਗਿਆ। ਤੇ ਇੱਕ ਇੱਥੋਂ ਦੇ ਸਮਾਜ ਸੇਵਕ ਨੇ ਹੈਪੀ ਵੇਰਕਾ, ਉਹ ਕੁਝ ਮੁੱਦੇ ਤੇ ਗੱਲਬਾਤ ਕਰਨੀ ਚਾਹੁੰਦੇ ਆ, ਸਾਡੇ ਨਾਲ ਮੌਜੂਦ ਨੇ। ਹਾਂਜੀ ਹੈਪੀ ਜੀ, ਕੀ ਕਹਿਣਾ ਚਾਹੁੰਦੇ ਹੋ ਜੋ ਤੁਸੀਂ ਆਰਟੀਆਈ ਜਾਂ ਜੋ ਜਵਾਬ ਮੰਗਿਆ, ਕੀ ਹੈ?
ਸਭ ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਆਪ ਸਭ ਨੂੰ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਕਹਿਣਾ ਚਾਹੂੰਗਾ ਜੀ। ਸੋ ਸੋ ਇਹਦੇ ਸਬੰਧ 'ਚ ਮੈਂ ਪੰਚਾਇਤੀ ਵਿਭਾਗ ਨੂੰ ਆਪਣਾ ਇੱਕ ਆਰਟੀਆਈ ਪਾਈ ਸੀ, ਇੱਕ ਕੰਪਲੇਂਟ ਵੀ ਪਾਈ ਸੀ ਵੀ ਜਿਹੜਾ ਮੁਹੱਲਾ ਕਲੀਨਿਕ ਹੈ, ਜਦ ਕਿ ਸਾਡੇ ਵੇਰਕੇ ਦੀ ਸਾਨੂੰ ਨਹੀਂ ਲੋੜ, ਜਦ ਕਿ ਸਾਡੇ ਵੇਰਕਾ ਵਿਖੇ ਇੱਕ ਹੈਲਥ ਕਮਿਊਨਿਟੀ ਸੈਂਟਰ ਏਡਾ ਵੱਡਾ ਵਾ, ਉੱਥੋਂ ਦੂਰੋਂ ਦੂਰੋਂ ਲੋਕ ਚੱਲ ਕੇ ਉੱਥੇ, ਮਤਲਬ ਦੂਰੋਂ ਪਿੰਡਾਂ ਤੋਂ ਇੱਥੇ ਆਪਣਾ ਇਲਾਜ ਕਰ ਰਹੇ। ਜਦ ਵੀ ਇਲਾਜ ਵੀ ਹਾਂ, ਉੱਥੇ ਕੋਈ ਡਾਕਟਰਾਂ ਦੀ ਕਮੀ ਆ, ਜੇ ਇਹੀ ਕੋਈ ਛੱਡ ਕੇ ਉੱਥੇ ਡਾਕਟਰਾਂ ਦੀ ਕਮੀ ਦੂਰ ਕੀਤੀ ਗਏ, ਉੱਥੇ ਲਾਈਨਾਂ ਲੱਗਦੀਆਂ ਨੇ, ਉੱਥੇ ਪਰਚੀ ਦਾ ਮਤਲਬ ਬਹੁਤ ਦਿੱਕਤ ਉੱਥੇ ਆ ਰਹੀ ਆ। ਬਟ ਉੱਥੇ ਵੀ ਡਾਕਟਰ ਐਸਐਮਓ ਵੇਰਕਾ ਸਾਹਿਬ ਦਾ ਵੀ ਖੁਦ ਕਹਿਣਾ ਵੀ ਇੱਥੇ ਮੁਹੱਲਾ ਕਲੀਨਿਕ ਦੀ ਲੋੜ ਨਹੀਂ, ਜਦ ਕਿ ਇੱਥੇ ਡਾਕਟਰ ਸਾਡਾ ਇੱਥੇ ਹੀ ਉਸ ਚੀਜ਼ ਨੂੰ ਅਪਡੇਟ ਕੀਤਾ ਜਾਵੇ ਤਾਂ ਬੜਾ ਵਧੀਆ, ਜਿਹੜੀ ਪਬਲਿਕ ਦੀ ਜਿਹੜੀ ਸਹੂਲਤ ਆ ਉਹ ਪੂਰੀ ਜਿਹੜੀ ਹੋ ਸਕਦੀ ਹੈ। ਪਬਲਿਕ ਨੂੰ ਕੋਈ ਦਿੱਕਤ ਵਾਲੀ ਗੱਲ ਉੱਥੋਂ ਦਿੱਕਤ ਨਹੀਂ ਸੀਗੀ। ਬਾਕੀ ਇਹ ਇਹਨਾਂ ਨੇ ਬਣਾਇਆ। ਬਾਕੀ ਜਿਹੜਾ ਮੈਨੂੰ ਜਵਾਬ ਆਇਆ ਵਾ, ਇਹਨਾਂ ਨੇ ਕਿਹਾ ਵੀ ਡੀਸੀ ਸਾਹਿਬ ਜਾਂ ਇਹਨਾਂ ਦੇ ਐਮਐਲਏ ਹਲਕਾ ਮੈਡਮ ਹੋਊਗੀ ਜੀਵਨਜੋਤ ਕੌਰ ਵੱਲੋਂ ਜਿਹੜੀ ਵਾਹ ਵੋਟਾਂ ਦੀ ਵਾਹ ਵਾਹ ਖੱਟਣ ਲਈ ਜਿਹੜਾ ਮੁਹੱਲਾ ਕਲੀਨਿਕ ਖੜਾ ਕੀਤਾ ਗਿਆ ਵੀ ਅਸੀਂ ਕੰਮ ਕਰ ਰਹੇ, ਜਦ ਕਿ ਲੋਕਾਂ ਦੇ ਪਰਸਨਲ ਕੰਮ ਨੇ। ਡਿਪੂਆਂ 'ਚ ਕਣਕ ਲੋਕਾਂ ਨੂੰ ਨਹੀਂ ਮਿਲਦੀ ਪਈ, ਲੋਕਾਂ ਦੇ ਘਰਾਂ ਦੇ ਕੰਮ ਸੋ ਗਲੀਆਂ ਨਹੀਂ ਉਸਾਰੀ ਨਹੀਂ ਹੋ ਰਹੀ। ਮਤਲਬ ਇਹ ਜਿਹੜੇ ਕੰਮ ਛੱਡ ਕੇ ਇਹ ਜਿਹੜੀ ਮਤਲਬ ਜਿਹੜੇ ਸਰਕਾਰ ਦੀ ਖੁਦ ਜਿਹੜੀ ਇਹ ਚੀਜ਼ਾਂ ਨੂੰ ਕਰਕੇ ਜਿੱਥੇ ਲੋੜ ਆ ਉੱਥੇ ਕੰਮ ਨਹੀਂ ਹੋ ਰਿਹਾ ਤੇ ਜਿੱਥੇ ਨਹੀਂ ਲੋੜ ਉੱਥੇ ਚੀਜ਼ ਵਾਹ ਵਾਹ ਖੱਟਣ ਲਈ ਕਰਕੇ ਇਹ ਮਤਲਬ ਕੰਮ ਇਹ ਕੰਮ ਕਰ ਰਹੇ ਨੇ। ਜਿਹੜਾ ਕੰਮ ਕਰਨ ਵਾਲਾ ਇਹਨਾਂ ਮੈਡਮ ਹਲਕਾ ਜੀਵਨਜੋਤ ਕੋ ਕੰਮ ਨਹੀਂ ਹੋ ਰਿਹਾ, ਨਾ ਹੀ ਇਹ ਕਰ ਪਾ ਰਹੀ ਹੈ। ਪਹਿਲੀ ਗੱਲ ਤੇ ਆਪਣੇ ਦਫ਼ਤਰ ਤੋਂ ਉੱਠਣ ਤੋਂ ਲਹੇਜ਼ ਕਰਦੀ ਹੈ। ਦੂਜੀ ਗੱਲ ਇਹ ਆਪਣੇ ਜੇ ਇੱਥੇ ਸਰਕਾਰੀ ਜਗ੍ਹਾ ਦੇ ਵਿੱਚ ਆਪਣੇ ਇਹ ਆਪਣੇ ਮੈਨੂੰ ਇੱਥੇ ਦਬਾਅ, ਮੈਡਮ ਜੀਵਨਜੋਤ ਕੌਰ ਵੱਲੋਂ ਮੈਨੂੰ ਦਬਾਅ, ਅਫਸਰਾਂ ਦੇ ਦਬਾਅ ਪਾਏ ਜਾ ਰਿਹਾ ਵੀ ਇਹ ਮੇਰੇ ਖਿਲਾਫ ਬੋਲ ਰਿਹਾ, ਇਹਨੂੰ ਰੋਕੋ, ਇਹ ਤੇ ਪਰਚਾ ਦਰਜ ਕਰੋ। ਇਹ ਗੱਲ। ਬਾਕੀ ਗੱਲ ਆਪਣਾ ਇੱਥੇ ਮੈਂ ਮੁਹੱਲਾ ਕਲੀਨਿਕ ਦੀ ਗੱਲ ਕਰਾਂ ਤੇ ਮੇਰੀ ਉੱਥੇ ਮੈਡਮ ਜੀ ਨਾਲ ਗੱਲ, ਉਹ ਤੇ ਮੇਰੇ ਕੋਲ ਲਿਖਤੀ, ਮੇਰੇ ਕੋਲ ਸਾਰਾ ਮੈਂ ਲਿਖਤੀ ਦਿੱਤਾ ਉਹਨਾਂ ਨੇ ਵੀ ਸਾਨੂੰ ਪੰਚਾਇਤ ਵਿਭਾਗ ਇਹਨਾਂ ਨੇ ਡੀਸੀ ਉੱਤੋਂ ਸਾਨੂੰ ਸਿਵਲ ਸਰਜਨ ਵੱਲੋਂ ਸਾਨੂੰ ਆਇਆ ਸੀ, ਉਹਨਾਂ ਨੇ ਕਿਹਾ ਸੀ ਵੀ ਸਾਨੂੰ ਮੁਹੱਲਾ ਕਲੀਨਿਕ ਦੀ ਜਗ੍ਹਾ ਦਿੱਤੀ ਜਾਏ ਤੇ ਉਹਨਾਂ ਨੇ ਅੱਗੋਂ ਕਲੇਮ ਕੀਤਾ ਸੀ ਵੀ ਸਾਡਾ ਇੱਕ ਲੱਖ ਚਾਲੀ ਹਜ਼ਾਰ ਦਾ ਜਿਹੜਾ ਪੰਚਾਇਤ ਦਾ ਜਿਹੜਾ ਕਿਰਾਇਆ ਉਹ ਸਾਡਾ ਨੁਕਸਾਨ ਹੁੰਦਾ, ਜਦ ਕਿ ਇਹ ਵੀ ਗਰੀਬ ਧੀਆਂ ਦੇ ਵਿਆਹ ਜੋਗਾ ਅਸੀਂ ਇਹ ਜਗ੍ਹਾ ਛੱਡੀ ਵੀ ਇਹ ਆਪਾਂ ਜਗ੍ਹਾ ਦੇ ਕੇ ਤੇ ਆਪਾਂ ਉਹ ਚੀਜ਼ ਲਈ ਉਹ ਵਿਆਹ ਦੇ ਵਾਸਤੇ ਉਹ ਬਣਾਉਣਾ ਸੀ। ਜਦ ਕਿ ਜਦੋਂ ਦੇ ਮੁਹੱਲਾ ਕਲੀਨਿਕ ਇੱਥੇ ਖੁੱਲ੍ਹ ਗਿਆ, ਸਾਡਾ ਉਹ ਬੋਲੀ ਇਹ ਅੱਧੀ ਜਗ੍ਹਾ ਘੱਟ ਗਈ ਹੈ ਤੇ ਸਾਡਾ ਜੇ ਬੋਲੀ ਜਿਹੜੀ ਆ ਜਗ੍ਹਾ ਇੱਕ ਲੱਖ ਦਾ ਕਿਰਾਏ ਤੇ ਦੇਣੀ ਸੀ, ਉਹ ਹੁਣ ਜਗ੍ਹਾ ਕੋਈ ਵੀ ਨਹੀਂ ਲੈਣਾ। ਕਹਿੰਦਾ ਹੁਣ ਕੌਣ ਲਊਗਾ ਜਗ੍ਹਾ ਉਹ ਜਿਹੜੀ, ਕੌਣ ਕਿਰਾਏ ਤੇ ਲਊਗਾ ਜਾਂ ਕੌਣ ਦਊਗਾ? ਤੇ ਇਹ ਚੀਜ਼ ਦਾ ਸਾਨੂੰ ਘਾਟਾ ਤੇ ਆਪਾਂ ਜਿਹੜੀ ਇਸ ਚੀਜ਼ ਦੀ ਐਨਓਸੀ ਨਹੀਂ ਜਾਰੀ ਕੀਤੀ, ਜਦ ਕਿ ਉਹਨਾਂ ਨੇ ਇਹ ਵੀ ਪ੍ਰਾਵਧਾਨ ਜਿਹੜਾ ਉਹਨਾਂ ਨੇ ਮੰਗੀ ਸੀ ਅਪਰੂਵਲ ਮੰਗੀ ਸੀ ਵੀ ਸਾਨੂੰ ਦੋ ਕਿਲੋਮੀਟਰ ਦੀ ਦੂਰੀ ਚਾਹੀਦੀ ਆ, ਤੇ ਪੰਜ ਸੌ ਤੋਂ ਵੀ ਘੱਟ ਕਿਲੋਮੀਟਰ ਦੀ ਦੂਰੀ ਤੇ ਇਹ ਮੁਹੱਲਾ ਕਲੀਨਿਕ ਖੋਲ੍ਹਿਆ।
ਇਹ ਐਨਓਸੀ ਕਿਹੜੇ ਵਿਭਾਗ ਨੇ ਦੇਣੀ ਸੀ ਇਸ ਚੀਜ਼?
ਇਹ ਐਨਓਸੀ ਜਿਹੜੀ ਵਿਭਾਗ ਨੇ ਦੇਣੀ, ਪੰਚਾਇਤ ਪੰਚਾਇਤੀ ਵਿਭਾਗ ਬੀਡੀਪੀਓ ਸਾਹਿਬ ਨੇ ਐਨਓਸੀ ਦੇਣੀ, ਜਦ ਕਿ ਨਹੀਂ ਲਈ, ਉਹਨਾਂ ਨੇ ਮਨਾ ਕਰ ਦਿੱਤਾ ਸੀ।
ਸਿਹਤ ਮਹਿਕਮੇ ਨੇ ਨਹੀਂ ਲਈ?
ਉਹਨਾਂ ਨੇ ਲਿਖਤਾ ਵੀ ਸਾਨੂੰ ਨੁਕਸਾਨ ਹੁੰਦਾ, ਆਪਾਂ ਇਹ ਜਗ੍ਹਾ ਨਹੀਂ ਦੇ ਸਕਦੇ। ਫਿਰ ਵੀ ਇਹਨਾਂ ਨੇ ਪਤਾ ਨਹੀਂ ਐਮਐਲਏ ਨੇ ਦਬਾਅ ਪਾ ਕੇ ਇਹਨਾਂ ਦੇ, ਜਾਂ ਮੈਨੂੰ ਤੇ ਇਹ ਸਮਝ ਨਹੀਂ ਆਉਣ ਡਿਆ ਵੀ ਸਰਕਾਰੀ ਅਫਸਰ ਕਿਸੇ ਦਬਾਅ 'ਚ ਨਹੀਂ ਕੰਮ ਕਰੇਗਾ। ਕੋਈ ਪੁਲਿਸ ਵਿਭਾਗ ਨੂੰ ਤੇ ਇਹ ਨਹੀਂ ਸਮਝ ਅਫਸਰ ਇਹਨਾਂ ਦੇ ਦਬਾਅ 'ਚ ਕੰਮ ਕਰ ਰਹੇ ਆ। ਇਹ ਦਬਾਅ ਅਫਸਰਾਂ ਦੇ ਦਬਾਅ ਪਾਉਣੇ। ਮੈਨੂੰ ਹੁਣ ਦੱਸੇ ਕਿ ਅਫਸਰ ਫ੍ਰੀ ਮਾਈਂਡਡ ਨੇ, ਹਜੇ ਵੀ ਦਬਾਅ ਤੇ ਲੋਕਾਂ ਨੂੰ ਦਾਬੇ ਮਾਰਦੇ ਨੇ, ਦਾਬਿਆਂ ਦੇ ਸਿਰ ਤੇ ਕੰਮ ਕਰਵਾ ਰਹੇ ਨੇ। ਇਹ ਜ- ਇਹ ਇਹ ਜਿੰਦੀ ਜਾਗਦੀ ਮਿਸਾਲ 'ਚ ਸਾਨੂੰ ਦਾਬੇ ਮਰਵਾ ਰਹੇ ਆ ਮੈਡਮ ਜੀਵਨ ਜੋ ਸਾਨੂੰ ਦਾਬੇ ਮਤਲਬ ਕ- ਕੰਮ ਕਰਵਾ ਰਹੀ ਹੈ ਦਾਬੇ ਦੇ, ਇਹ ਦਾਬੇ ਦੇ ਜ਼ੋਰ ਤੇ ਕੰਮ ਹੋ ਰਿਹਾ, ਜਦ ਕਿ ਇੱਥੇ ਬਣਦੀ ਨਹੀਂ ਇਹ ਚੀਜ਼।
ਤੁਸੀਂ ਤਾਂ ਪਹਿਲਾਂ ਆਮ ਆਦਮੀ ਪਾਰਟੀ ਦੇ ਜੁਝਾਰੂ ਵਰਕਰ ਸੀ। ਜੇ ਗੱਲ ਕਰੀਏ ਪੁਰਾਣਾ ਕਾਂਗਰਸ ਵੇਲੇ ਤੁਸੀਂ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਘਰ ਘਰ ਪਹੁੰਚਾਉਂਦੇ ਸੀ। ਅੱਜ ਕੀ ਇਹੋ ਜਿਹਾ ਮਸਲਾ ਹੋਇਆ ਕਿ ਤੁਸੀਂ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਰ ਗਏ?
ਦੇਖੋ ਜੀ, ਮੇਰਾ ਆਮ ਆਦਮੀ ਪਾਰਟੀ ਦੇ ਵਿੱਚ ਮੈਂ ਬੜੀ ਮਿਹਨਤ ਕੀਤੀ। ਦੋ ਹਜ਼ਾਰ ਸੋਲਾਂ ਤੋਂ ਮੈਂ ਪਾਰਟੀ ਦੇ ਨਾਲ ਜੁੜਿਆ। ਕੋਈ ਇਹਨਾਂ ਦੀ ਅੱਛੀ ਸੋਚ ਇਹਨਾਂ ਦੇ ਮੇਰੇ ਮਾਈਂਡ 'ਚ ਆਈ, ਕੋਈ ਦਿੱਲੀ ਦੇ ਕੰਮ ਸੀ, ਕੋਈ ਮੈਨੂੰ ਅੱਛਾ ਲੱਗਾ। ਤੇ ਜਦੋਂ ਦੀ ਮੈਂ ਉਮੀਦ ਸੀ ਵੀ ਇਹ ਸਾਡੇ ਯੂਥ ਦਾ ਕੋਈ ਸੋਚੇਗੀ, ਕੋਈ ਰੋਜ਼ਗਾਰ ਲਿਆਏਗੀ, ਕੁਝ ਹੋਰ ਪੜ੍ਹਾਈ ਦੇ, ਕੋਈ ਸਾਡੀ ਇੱਥੇ ਸਿਹਤ ਵਿਭਾਗ ਦੀ ਬੜੀ ਤੰਗੀ ਆ। ਸ਼੍ਰੀ ਗੁਰੂ ਨਾਨਕ ਹਸਪੀਟਲ ਦੇ ਹਾਲਾਤ ਤੁਸੀਂ ਵੇਖ ਸਕਦੇ ਹੋ ਕੀ ਹਾਲਾਤ। ਸਾਨੂੰ ਇਹ ਸੀ ਕੋਈ ਐਜੂਕੇਸ਼ਨ ਬਾਰੇ ਫ੍ਰੀ ਹੋ ਗਈ, ਆਪਾਂ ਇਹ ਚੀਜ਼ ਬੜੀਆਂ ਸੋਚੀਆਂ ਸੀ ਸਰਕਾਰ ਕਰੂਗੀ। ਜਦੋਂ ਦੀ ਐਮਐਲਏ ਜੀਵਨਜੋਤ ਕੌਰ ਇੱਥੇ ਜਿੱਤੀ, ਉਸ ਤੋਂ ਬਾਅਦ ਇਹਨਾਂ ਨਾ ਹੀ ਸਾਡੇ ਬਾਰੇ ਪੁੱਛਿਆ। ਚਲੋ ਨਾਰਾਜ਼ਗੀ ਨੋਰਮਲ ਗੱਲ, ਮੈਂ ਉਸ ਚੀਜ਼ ਨੂੰ ਨਹੀਂ ਜਾਣਦਾ, ਪਰ ਕੰਮ ਕਰਨੋਂ ਵਗੈਰਾ ਹੋਰ ਲੋਕੀ ਸਾਡੇ ਕੋਲ ਸਵਾਲ ਕਰਦੇ ਵੀ ਤੁਹਾਡੇ ਆਹ ਦੇਖੋ ਤੁਹਾਡੀ ਸਰਕਾਰ ਕੀ ਕੰਮ ਕਰ ਰਹੀ ਹੈ। ਸੋ ਮੈਂ ਖੁਦ ਕੁਝ ਪਬ- ਆਪਣਾ ਤੁਸੀਂ ਗੁਰੂ ਨਾਨਕ ਹਸਪੀਟਲ ਦੇ ਵਿੱਚ ਕੁਝ ਪਰਿਵਾਰ ਨੂੰ ਮੈਂ ਰੋਂਦੇ, ਗਰੀਬ ਪਰਿਵਾਰ ਦਾ ਕੋਈ ਮਰ ਗਿਆ, ਉਹਨਾਂ ਨੂੰ ਰੋਂਦੇ ਵੇਖਿਆ, ਮੇਰਾ ਦਿਲ ਟੁੱਟ ਗਿਆ। ਮੈਂ ਉਸ ਤੋਂ ਇਸ ਕਰਕੇ ਮੈਂ ਪਾਰਟੀ ਤੋਂ ਅਲਵਿਦਾ ਕੀਤਾ, ਸਾਈਡ ਤੇ ਹੋ ਗਿਆ। ਸੋ ਇਹ ਚੀਜ਼ ਸੀ ਪਬਲਿਕ ਦੇ ਹੱਕਾਂ ਦੀ ਗੱਲ ਜਿਹੜੀ ਮੈਂ ਕੀਤੀ।
ਕੋਈ ਜੇ ਗੱਲ ਕਰੀਏ ਵੇਰਕੇ ਦੇ ਵਿਕਾਸ ਦੀ ਤੇ ਅ, ਗ- ਤਕਰੀਬ ਨਵਜੋਤ ਸਿੰਘ ਸਿੱਧੂ ਦਾ ਵੀ ਦਾਅਵਾ ਕਿ ਮੈਂ ਇੱਥੇ ਕਰੋੜਾਂ ਰੁਪਏ ਦੀ ਰਾਸ਼ੀ ਦੇ ਕੇ ਕੋਈ ਗਲੀ ਕੱਚੀ ਨਹੀਂ ਰਹਿਣ ਦਿੱਤੀ, ਹਰ ਇਲਾਕੇ ਦੀ ਮੈਂ ਨੁਹਾਰ ਬਦਲੀ ਹੈ। ਫਿਰ ਤੁਸੀਂ ਕਿਸ ਤਰ੍ਹਾਂ ਕਹਿੰਦੇ ਕਿ ਵੇਰਕੇ ਦੇ ਵਿੱਚ ਵਿਕਾਸ ਅੱਖੋਂ ਪਰੋਖਾ ਕੀਤਾ ਜਾ ਰਿਹਾ?
ਦੇਖੋ ਜੀ, ਅੱਖੋਂ ਗੱਲ ਜੋ ਨਵਜੋਤ ਸਿੰਘ ਸਿੱਧੂ ਸਾਹਿਬ ਦੀ ਤੁਸੀਂ ਗੱਲ ਕਰ ਰਹੇ ਹੋ, ਚਲੋ ਉਹਨਾਂ ਬਾਰੇ ਹੁਣ ਸਰਕਾਰ ਨਹੀਂ ਹੈ, ਉਹਨਾਂ ਦੀ ਮੈਂ ਕ- ਕਹਿ ਨਹੀਂ ਸਕਦਾ, ਪਰ ਨੋਰਮਲ ਇੱਕ ਗੱਲ ਕਹੂੰਗਾ, ਉਦੋਂ ਵੀ ਪੱਖਪਾਤ ਹੁੰਦਾ ਸੀ ਵਾਰਡਾਂ 'ਚ, ਕੋਈ ਕੌਂਸਲਰ ਇਹਨਾਂ ਉੱਥੇ ਪੱਖਪਾਤ ਹੁੰਦਾ ਸੀ। ਹੁਣ ਵੀ ਇਹ ਸਿਸਟਮ ਪੱਖਪਾਤ ਹੀ ਹੋ ਰਿਹਾ। ਇਲੈਕਸ਼ਨ ਇਹ ਕਰਾ ਨਹੀਂ ਰਹੇ, ਡਰ ਹੈ ਇਹਨਾਂ ਨੂੰ ਵੀ ਕੋਈ ਸਿਸਟਮ ਨਹੀਂ ਹੈ, ਕੰਮ ਇਹਨਾਂ ਕੋਲ ਹੋ ਨਹੀਂ ਰਹੇ। ਫਰਕ ਸਿਰਫ ਇਹ ਹੀ ਹੈ। ਬਾਕੀ ਵਿਕਾਸ ਦੀ ਤੁਸੀਂ ਗੱਲ ਕਰੋ, ਵਿਕਾਸ ਹਜੇ ਵੀ ਬਹੁਤ ਘੱਟ ਆ, ਹਜੇ ਵੀ ਬੇ ਪੁਰਾਣੀਆਂ ਕੋਈ ਹੋਇਆ, ਪੁਰਾਣਾ ਹੀ ਜੇ ਕੰਮ ਜਾਂ ਥੋੜ੍ਹਾ ਬਹੁਤ ਹੋ ਰਿਹਾ। ਜੇ ਇਹ ਕਹਿਣ ਵੀ ਸਾਡੀ ਸਰਕਾਰ ਵੱਲੋਂ ਇਹ ਕੰਮ ਕਰਾਇਆ, ਇਹ ਗਲੀ ਦਾ ਵਿਕਾਸ ਹੋ ਰਿਹਾ, ਇਹਨਾਂ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਹੈ। ਪੁਰਾਣੀਆਂ ਗ੍ਰਾਂਟਾਂ ਡ- ਆਪਣੇ ਮੇਰੇ ਕੋਲ ਟੈਂਡਰ ਲੱਗੇ, ਟੈਂਡਰ ਮੇਰੇ ਕੋਲ ਕਾਪੀ ਪਈ ਹੈ, ਟੈਂਡਰ ਲੱਗੇ ਆ ਵੀ ਇਹ ਕੰਮ ਇੰਨੇ ਇੰਨੀ ਗ੍ਰਾਂਟ ਪਾਸ ਹੋਈ, ਇੰਨਾ ਪੈਸਾ ਲੱਗਾ, ਇੱਥੇ ਪਾਸ ਹੋਈ ਜਾ ਰਿਹਾ। ਤੇ ਖੁਦ ਹੀ ਇਹਨਾਂ ਦੇ ਜਿਹੜੇ ਕਾਜ਼ ਬੰਦੇ ਆ ਉਹਦੇ ਉਦਘਾਟਨ ਕਰੀ ਜਾਣ ਡੇ, ਖੁਦ ਹੀ ਫੋਟੋਆਂ ਖਿਚਾਈ, ਆਪਣੀ ਵਾਹ ਵਾਹੀ ਖੱਟਣ ਦੇ ਜਿਹਨੂੰ ਕਹਿ ਰਹੇ ਆ।
ਹੁਣ ਤੋਂ ਨਹੀਂ ਤੁਸੀਂ ਕੀ ਮੰਗ ਕਰਦੇ ਹੋ ਕਿ ਜਿਹੜਾ ਮੁਹੱਲਾ ਕਲੀਨਿਕ ਵੇਰਕੇ 'ਚ ਆ, ਇਹਦੇ ਬਾਰੇ ਕੀ ਤੁਹਾਡੀ ਮੰਗ ਹੈ ਪ੍ਰਸ਼ਾਸਨ ਕੋਲ?
ਦੇਖੋ ਜੀ, ਮੇਰੀ ਪ੍ਰਸ਼ਾਸਨ ਤੋਂ, ਮਾਨਯੋਗ ਡੀਸੀ ਸਾਹਿਬ ਤੋਂ, ਸਿਵਲ ਸਰਜਨ ਵਿਭਾਗ ਤੋਂ ਮੇਰੀ ਇਹੀ ਮੰਗ ਆ ਵੀ ਜਿੱਥੇ ਮੁਹੱਲਾ ਕਲੀਨਿਕ ਦੀ ਲੋੜ ਆ, ਉੱਥੇ ਖੋਲੋ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਜਿਹੜਾ ਤੁਸੀਂ ਇੱਥੇ ਪੰਚਾਇਤੀ ਵਿਭਾਗ ਦਾ ਕਿਰਾਇਆ, ਸਰਕਾਰ ਦਾ ਕਿਰਾਇਆ ਖ- ਖਰਾਬ ਕਰਕੇ ਤੁਸੀਂ ਮੁਹੱਲਾ ਕਲੀਨਿਕ ਖੋਲ੍ਹਿਆ, ਜੇ ਤੁਸੀਂ ਇਹਨੂੰ ਛੱਡ ਕੇ ਆਪਣੇ ਵੇਰਕਾ ਹੈਲਥ ਕਮਿਊਨਿਟੀ ਸੈਂਟਰ ਤੁਸੀਂ ਉਹਨੂੰ ਅਪਗ੍ਰੇਡ ਕਰ ਦਿਓ ਨਾ, ਭਾਵੇਂ ਉਹ ਸਰਕਾਰ ਕਰਦੀ ਹੈ, ਭਾਵੇਂ ਉਹ ਐਮਐਲਏ ਜੀਵਨ ਜੋਤ ਕਰਦੀ ਹੈ, ਮੈਂ ਉਹਦੀ ਸ਼ਲਾਘਾ ਕਰੂੰਗਾ, ਮੈਂ ਉਹਦੀ ਤਾਰੀਫ ਕਰੂੰਗਾ, ਬੜਾ ਅੱਛਾ ਕੰਮ ਹੋਊਗਾ। ਬਟ ਜਿਹੜਾ ਇਹ ਜਿਹੜਾ ਸਿਸਟਮ ਜਾਣ ਕੇ ਆਪਣਾ ਆਪ ਨੂੰ ਅਪਗ੍ਰੇਡ ਕਰਨਾ ਵੀ ਮੈਂ ਵੇਖੋ ਜੀ ਕੰਮ ਕਰ ਰਹੀ ਹਾਂ, ਜਦ ਕਿ ਜਿਹੜੇ ਕੰਮ ਬਣਦੇ ਉਹ ਤੁਹਾਡੇ ਕੋਲ ਹੋ ਨਹੀਂ ਰਹੇ, ਤੇ ਇਹ ਨੋਰਮਲ ਕੰਮ ਹੈ ਜਿਹੜੇ ਤੁਸੀਂ ਆ ਕਰ ਰਹੇ ਹੋ, ਤੇ ਇਹਦਾ ਕੋਈ ਫਾਇਦਾ ਨਹੀਂ ਹੈ। ਬਾਕੀ ਮੈਂ ਚਾਹੁੰਦਾ ਵੀ ਇਹ ਮੁਹੱਲਾ ਕਲੀਨਿਕ ਨਹੀਂ ਚਾਹੀਦਾ ਇੱਥੇ, ਲੋੜ ਨਹੀਂ ਸਾਨੂੰ ਜੀ।